Shambhu ਬਾਰਡਰ ਤੇ ਅਸੀਂ ਇਸ ਵੇਲੇ ਜਿੱਥੇ ਜ਼ਬਰਦਸਤ ਬੈਰੀਕੇਟਿੰਗ ਕੀਤੀ ਹੋਈ ਆ, ਪਰ ਕਿਸਾਨਾਂ ਨੇ ਵੀ ਇਸ ਪਾਸੇ ਇੰਤਜ਼ਾਮ ਕੀਤਾ ਬੈਰੀਕੇਟਿੰਗ ਹਟਾਉਣ ਦਾ। ਤਾਂ ਇਹ ਪਹਿਲੇ ਟਰੈਕਟਰ ਆ, 4x4 tractor ਆ। 4x4 tractors ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਕਿ ਪਿੱਛੇ ਇੱਕ ਬਹੁਤ ਵੱਡਾ ਪਲਾਉ ਟਾਈਪ ਲਗਾਇਆ ਗਿਆ। ਤਾਂ Shambhu ਬਾਰਡਰ ਦੀ ਤਸਵੀਰ ਅਸੀਂ ਦਿਖਾਉਂਦੇ ਹਾਂ, ਬੈਰੀਕੇਡ ਹਟਾਉਣ ਵਾਸਤੇ ਇਹ ਪਲਾਉ ਦਾ ਇੰਤਜ਼ਾਮ ਕੀਤਾ ਗਿਆ। ਤਾਂ Shambhu ਬਾਰਡਰ ਤੇ ਅਸੀਂ ਇਸ ਵੇਲੇ ਤਸਵੀਰ ਦਿਖਾ ਰਹੇ ਹਾਂ, 4x4 tractor ਇਸ ਪਾਸੇ ਲਿਆਂਦੇ ਗਏ ਆ, ਇਹਨਾਂ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਆ। ਪਿਛਲੇ ਬੰਨੇ ਇੱਕ ਵੱਡਾ ਸਾਰਾ ਪਲਾਉ ਫਿੱਟ ਕੀਤਾ ਗਿਆ ਜਿਹਦੇ ਨਾਲ ਬੈਰੀਕੇਟਿੰਗ ਹਟਾਉਣ ਦਾ ਇੰਤਜ਼ਾਮ ਹੈ। ਇਹ ਕਹਿੰਦੇ ਕਿ ਬੈਰੀਕੇਟਿੰਗ ਜਿਹੜੀ ਆ ਉਹ ਬਹੁਤ ਜ਼ਬਰਦਸਤ ਕੀਤੀ ਹੋਈ ਆ, ਤਾਂ ਉਹ ਇਹਦੇ ਨਾਲ ਹਟਾਈ ਜਾਏਗੀ। ਪਿੱਛੇ ਪੂਰਾ ਇੰਤਜ਼ਾਮ ਬਾਈ ਹੁਣਾਂ ਨੇ ਕੀਤਾ ਤਾਂ ਕਿ ਬਚਾਅ ਕੀਤਾ ਜਾ ਸਕੇ, ਜੇ ਕੋਈ ਗੋਲੇ ਜਾਂ ਗੋਲੀਆਂ ਚਲਾਈਆਂ ਜਾਂਦੀਆਂ ਤਾਂ ਉਹਨਾਂ ਤੋਂ ਬਚਾਅ ਇਹਦੇ ਨਾਲ ਕੀਤਾ ਜਾ ਸਕੇ। ਪਰ 4x4 tractor ਔਰ ਉੱਥੇ ਹੀ ਜਿਹੜਾ ਹੰਝੂ ਗੈਸ ਦੇ ਗੋਲਿਆਂ ਤੋਂ ਬਚਾਅ ਹੋਵੇ ਉਹਦੇ ਵਾਸਤੇ ਜੈਕਟਾਂ ਵੀ ਪਾਈਆਂ ਹੋਈਆਂ ਮੁੰਡਿਆਂ ਨੇ ਤੇ ਨਾਲ ਹੀ N95 mask ਵੀ ਪਾਏ ਹੋਏ ਆ। ਤਾਂ ਇਹ ਤਸਵੀਰ ਆ ਇਸ ਪਾਸੇ ਦੀ Shambhu ਬਾਰਡਰ ਤੇ, ਜਿੱਥੋਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਬੈਰੀਕੇਡ ਹਟਾਉਣ ਵਾਸਤੇ ਇੰਤਜ਼ਾਮ ਆ, ਜੈਕਾਰੇ ਲੱਗ ਰਹੇ ਆ, ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ। ਤਾਂ ਇਹ ਤਸਵੀਰ Shambhu ਬਾਰਡਰ ਦੀ ਆ, ਜਿੱਥੇ ਇੱਕ ਪਾਸੇ ਵੱਡੇ ਇੰਤਜ਼ਾਮ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਆ, ਤਾਂ ਉੱਥੇ ਹੀ ਇਹ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਵੀ ਕੀਤੇ ਜਾ ਰਹੇ ਆ। ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਮੌਕੇ ਦੇ ਉੱਪਰ ਹੈ। ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ, ਬਾਬਾ ਜੀ ਕਿਵੇਂ ਦੇਖਦੇ ਹੋ, ਪੂਰੀ ਤਿਆਰੀ ਹੈ?
ਫੁੱਲ ਤਿਆਰੀ ਆ ਜੀ, ਫੁੱਲ ਤਿਆਰੀ ਪੂਰੀ।
ਕਹਿੰਦੇ ਪੂਰੀ ਤਿਆਰੀ ਆ ਇਧਰਲੇ ਬੰਨੇ ਸਾਡੀ ਵੀ। ਤਾਂ ਪਿਛਲੇ ਬੰਨੇ ਜ਼ਬਰਦਸਤ ਤਰੀਕੇ ਦੇ ਨਾਲ ਬੈਰੀਕੇਟਿੰਗ ਕੀਤੀ ਹੋਈ ਆ, ਪਰ ਬਚਾਅ ਕਰਨ ਵਾਸਤੇ ਤੁਹਾਨੂੰ ਲੱਗਦਾ ਕਿ ਬੈਰੀਕੇਡ ਹਿੱਲ ਜਾਣੇ ਇਹਦੇ ਨਾਲ?
ਬਾਬਾ ਜੀ ਇਹਦਾ ਗਏ ਸਮਝੋ, ਇਹਦਾ 10 ਮਿੰਟ ਲਾਉਣੇ ਆ ਅਸੀਂ ਨੇ, ਇਹਦਾ
ਸਾਂਸਰ ਪੱਟ ਲਵਾਂਗੇ ਇਹਨਾਂ।
ਇਹਦਾ 10 ਮਿੰਟ ਦਾ ਕੰਮ ਹੈ ਜੀ। ਅੱਗੇ ਵੀ ਪੱਟੇ ਤੇ ਪਹਿਲਾਂ ਵੀ ਲਾਏ ਤੇ ਇਹਨਾਂ ਨੇ, ਪਹਿਲਾਂ ਨਹੀਂ ਪੱਟੇ। ਆਹ ਨਹਿਰ 'ਚ ਜਾਣੇ ਆ ਸਾਰੇ, ਦੇਖਦੇ ਜਾਇਓ। ਹਾਂਜੀ, ਘੱਗਰ ਦੇ ਵਿੱਚ ਜਾਣਗੇ, ਟੋਏ ਪੱਟੇ ਆ ਨਾ, ਉਹ ਬੈਰੀਗੇਟਾਂ ਨਾਲ ਭਰਨੇ ਆ ਅਸੀਂ।
ਜਾਣਗੇ। ਤਾਂ ਹੁਣ ਜਾਣ ਦੀ ਤਿਆਰੀ, ਅੱਗੇ ਜਾ ਰਹੇ ਹੋ ਤੇ ਰੁਕਣਾ 11 ਵਜੇ ਤੱਕ?
ਸਾਡੀ 11 ਵਜੇ ਸਾਨੂੰ ਸਾਡੀਆਂ ਜਥੇਬੰਦੀਆਂ ਨੇ ਜਦੋਂ ਟਾਈਮ ਕਾਲ ਕਰਤੀ, ਅਸੀਂ ਜਦੇ ਪੱਟਣ ਸ਼ੁਰੂ ਕਰ ਦੇਣੇ ਜੀ।
ਤਾਂ ਜੀ ਕਹਿੰਦੇ ਕਿ ਅਸੀਂ ਬੈਰੀਕੇਡ ਭੰਨਣੇ ਸ਼ੁਰੂ ਕਰ ਦੇਣੇ ਆ। ਔਰ ਗੋਰੇ ਤਿਆਰੀ ਹੈ ਪੂਰੀ?
ਪੂਰੀ ਤਿਆਰੀ ਹੈ ਵੀਰੇ।
95 ਮਾਸਕ ਲਾਇਆ ਹੋਇਆ ਗੋਰੇ ਨੇ ਵੀ। ਤਾਂ ਗੋਰੇ ਹੁਣੀ ਵੀ ਆ ਔਰ ਗੋਰੇ ਹੁਣੀ ਵੀ ਪੰਜਾਬ ਤੇ ਹਰਿਆਣੇ ਵਾਲਿਆਂ ਦਾ ਏਕਾ ਇੱਥੇ ਦੇਖਣ ਨੂੰ ਮਿਲ ਰਿਹਾ।
ਕੱਲ ਲੇਜ਼ਰ ਕਟਿੰਗ ਕਰਕੇ ਕੱਲ ਇੱਕ ਦਿਨ ਚ ਬਣਾਇਆ ਇਹ ਜੁਗਾੜ। ਹਾਂ,
ਇਹ ਕਾਰਡ ਕਿਹਦੀ ਹੈ?
ਇਹ ਤੇਰੇ ਭਰਾ ਦੀ ਹੀ ਆ।
ਇਹ ਕਾਰਡ ਕੱਢੀ ਆ, ਕਹਿੰਦੇ ਅਸੀਂ ਕੱਲ ਇੱਕ ਦਿਨ 'ਚ ਸਾਰਾ ਕੁਝ ਤਿਆਰ ਕਰਾਇਆ। ਤੁਹਾਨੂੰ ਲੱਗਦਾ ਕਿ ਇੰਨਾ ਮਜ਼ਬੂਤ ਹੈਗਾ ਇਹ? ਵਿਚਾਲੇ ਖੋਖਲਾ ਤਾਂ ਨਹੀਂ?
2 ਕੁਇੰਟਲ ਦਾ ਇਹ। ਹਾਂ,
2 ਕੁਇੰਟਲ ਦਾ ਗੋਰੇ ਹੁਣੀ ਕਹਿੰਦੇ ਕੱਲ ਚ ਤਿਆਰ ਕਰਾਇਆ, ਕਿਉਂਕਿ ਉਧਰ ਨੂੰ ਬੈਰੀਕੇਡ ਬਹੁਤ ਤਕੜੇ ਆ।
ਨਹੀਂ, ਇਹ ਟੁੱਟਣ ਵਾਲਾ ਨਹੀਂ ਹੈਗਾ। ਜਿਹੜੀਆਂ ਹੁੱਕਾਂ ਵੀ ਹੈਗੀਆਂ ਆਹ, ਇਹ ਪ੍ਰੋਪਰ ਉਹਦੀਆਂ ਸ਼ੀਟਸ ਦੀਆਂ ਵਾ, ਉਹਦੇ ਵਿੱਚੋਂ ਇਹਦੇ ਚ ਕੋਈ ਜੋੜ ਨਹੀਂ, ਜੁਆਇਨ ਨਹੀਂ ਹੈਗਾ। ਇਹ ਇੱਕ ਵੱਡੀ ਸ਼ੀਟ ਲੈ ਕੇ ਉਹਦੇ ਚੋਂ ਕਢਵਾਈਆਂ ਗਈਆਂ ਵਾ।
ਅੱਛਾ, ਤਾਂ ਇਹ ਇੰਤਜ਼ਾਮ ਹੈ, ਕਹਿੰਦੇ ਕਿ ਹਰ ਚੀਜ਼ ਦਾ ਇੰਤਜ਼ਾਮ ਹੋ ਜਾਂਦਾ, ਕਾਢ ਜਿਹੜੀ ਹੈ ਉਹ ਹਰੇਕ ਚੀਜ਼ ਦੀ ਨਿਕਲ ਆਉਂਦੀ ਹੁੰਦੀ ਆ। ਤਾਂ ਇਹ ਕਾਢ ਕੱਢੀ ਹੈ ਕਿਸਾਨਾਂ ਨੇ, ਤਾਂ ਜਿਵੇਂ ਕਹਿੰਦੇ ਹੁਕਮ ਹੋਇਆ ਉਸ ਤੋਂ ਬਾਅਦ ਫਿਰ ਅਸੀਂ ਦਿੱਲੀ ਵੱਲ ਨੂੰ ਚਾਲੇ ਪਾ ਦੇਣੇ। ਕਿਸਾਨ ਏਕਤਾ ਜਿੰਦਾਬਾਦ ਦੇ ਨਾਰੇ ਲੱਗ ਰਹੇ ਆ, ਪਿੱਛੇ ਜੈਕਾਰੇ ਛੱਡੇ ਜਾ ਰਹੇ ਆ। ਉਧਰੋਂ ਜਦੋਂ ਗੋਲੇ ਦਾਗੇ ਜਾਣਗੇ ਤਾਂ ਇਧਰੋਂ ਪਾਣੀ ਦਾ ਇੰਤਜ਼ਾਮ ਵੀ ਬਾਈ ਹੁਣਾਂ ਵੱਲੋਂ ਕੀਤਾ ਗਿਆ, ਕਿਉਂਕਿ ਜਦੋਂ ਉਧਰੋਂ ਗੋਲੇ ਦਾਗੇ ਜਾਣਗੇ ਤਾਂ ਇਧਰੋਂ ਕਹਿੰਦੇ ਅਸੀਂ ਪਾਣੀ ਪਾ ਕੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਡੈਡੀਕੇਸ਼ਨ ਹੈ, ਮੁੰਡੇ ਆਪ ਮੁਹਾਰੇ ਜਿਹੜੇ ਆ ਆਏ ਹੋਏ ਆ, ਤਾਂ ਇਹ ਡੈਡੀਕੇਸ਼ਨ ਹੈ ਇਹਨਾਂ ਦੀ, ਕਿਉਂਕਿ ਇਹ ਪੂਰੀ ਦੀ ਪੂਰੀ ਜਿਹੜੀ ਇਹਨਾਂ ਦੀ ਟੀਮ ਹੈ, ਕੰਨਾਂ ਦੇ ਵਿੱਚ ਏਅਰਬਡਸ ਲਾਏ ਹੋਏ ਆ। ਤੁਹਾਨੂੰ ਇਹ ਕਾਹਦੇ ਵਾਸਤੇ ਲਾਏ ਹੋਏ? ਬਚਾਅ ਕਰੂ ਤੁਹਾਨੂੰ ਲੱਗਦਾ?
ਬਚਾਅ ਵਾਸਤੇ ਬਾਈ। ਹਾਂਜੀ ਹਾਂਜੀ।
ਓਕੇ, ਜੇ ਕਹਿੰਦੇ ਕਿ ਨੋਇਸ ਜ਼ਿਆਦਾ ਕਰਨ ਵਾਸਤੇ ਕੋਈ ਡੀਬੀ ਵਧਾ ਕੇ ਕੋਈ ਉਧਰੋਂ ਜੰਤਰ ਛੱਡਿਆ ਜਾਂਦਾ ਤਾਂ ਕਿ ਕਿਸਾਨਾਂ ਨੂੰ ਖਦੇੜਿਆ ਜਾਵੇ, ਤਾਂ ਉਹਦੇ ਨਾਲ ਇਹਨਾਂ ਦੇ ਨਾਲ ਇਸ ਚੀਜ਼ ਦਾ ਬਚਾਅ ਹੋ ਜਾਣਾ। ਤਾਂ ਇਹ ਪਾਣੀ ਪਾਇਆ ਜਾਣਾ, ਅਗਲੇ ਬੰਨੇ ਇੰਤਜ਼ਾਮ ਹੈ। Shambhu ਬਾਰਡਰ ਦੀ ਤਸਵੀਰ ਆ। ਹਾਲਾਂਕਿ ਕਹਿੰਦੇ ਪੋਕਲੇਨ ਮਸ਼ੀਨ ਅਸੀਂ ਨਹੀਂ ਵਰਤਣੀ, ਪੋਕਲੇਨ ਮਸ਼ੀਨ ਦਾ ਇੰਤਜ਼ਾਮ ਕੀਤਾ ਤਾਂ ਹੋਇਆ, ਪਰ ਕਹਿੰਦੇ ਅਸੀਂ ਉਸ ਦੀ ਵਰਤੋਂ ਨਹੀਂ ਕਰਾਂਗੇ, ਉਸ ਨਹੀਂ ਕਰਾਂਗੇ ਕੀਤੀ ਹੋਈ ਆ, ਪਰ ਕਿਸਾਨਾਂ ਨੇ ਵੀ ਇਸ ਪਾਸੇ ਇੰਤਜ਼ਾਮ ਕੀਤਾ ਬੈਰੀਕੇਟਿੰਗ ਹਟਾਉਣ ਦਾ। ਤਾਂ ਇਹ ਪਹਿਲੇ ਟਰੈਕਟਰ ਆ, 4x4 tractor ਆ, 4x4 tractors ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਕਿ ਪਿੱਛੇ ਇੱਕ ਬਹੁਤ ਵੱਡਾ ਪਲਾਉ ਟਾਈਪ ਲਗਾਇਆ ਗਿਆ। ਤਾਂ Shambhu ਬਾਰਡਰ ਦੀ ਤਸਵੀਰ ਅਸੀਂ ਦਿਖਾਉਂਦੇ ਹਾਂ, ਬੈਰੀਕੇਡ ਹਟਾਉਣ ਵਾਸਤੇ ਪਲਾਉ ਦਾ ਇੰਤਜ਼ਾਮ ਕੀਤਾ ਗਿਆ। ਤਾਂ Shambhu ਬਾਰਡਰ ਤੇ ਅਸੀਂ ਇਸ ਵੇਲੇ ਤਸਵੀਰ ਦਿਖਾ ਰਹੇ ਹਾਂ, 4x4 tractor ਇਸ ਪਾਸੇ ਲਿਆਂਦੇ ਗਏ ਆ, ਇਹਨਾਂ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਆ। ਪਿਛਲੇ ਬੰਨੇ ਇੱਕ ਵੱਡਾ ਸਾਰਾ ਪਲਾਉ ਫਿੱਟ ਕੀਤਾ ਗਿਆ ਜਿਹਦੇ ਨਾਲ ਬੈਰੀਕੇਟਿੰਗ ਹਟਾਉਣ ਦਾ ਇੰਤਜ਼ਾਮ ਹੈ। ਇਹ ਕਹਿੰਦੇ ਕਿ ਬੈਰੀਕੇਟਿੰਗ ਜਿਹੜੀ ਆ ਉਹ ਬਹੁਤ ਜ਼ਬਰਦਸਤ ਕੀਤੀ ਹੋਈ ਆ, ਤਾਂ ਉਹ ਇਹਦੇ ਨਾਲ ਹਟਾਈ ਜਾਏਗੀ। ਪਿੱਛੇ ਪੂਰਾ ਇੰਤਜ਼ਾਮ ਬਾਈ ਹੁਣਾਂ ਨੇ ਕੀਤਾ ਤਾਂ ਕਿ ਬਚਾਅ ਕੀਤਾ ਜਾ ਸਕੇ, ਜੇ ਕੋਈ ਗੋਲੇ ਜਾਂ ਗੋਲੀਆਂ ਚਲਾਈਆਂ ਜਾਂਦੀਆਂ ਤਾਂ ਉਹਨਾਂ ਤੋਂ ਬਚਾਅ ਇਹਦੇ ਨਾਲ ਕੀਤਾ ਜਾ ਸਕੇ। ਪਰ 4x4 tractor ਔਰ ਉੱਥੇ ਹੀ ਜਿਹੜਾ ਹੰਝੂ ਗੈਸ ਦੇ ਗੋਲਿਆਂ ਤੋਂ ਬਚਾਅ ਹੋਵੇ ਉਹਦੇ ਵਾਸਤੇ ਜੈਕਟਾਂ ਵੀ ਪਾਈਆਂ ਹੋਈਆਂ ਮੁੰਡਿਆਂ ਨੇ ਤੇ ਨਾਲ ਹੀ N95 mask ਵੀ ਪਾਏ ਹੋਏ ਆ। ਤਾਂ ਇਹ ਤਸਵੀਰ ਆ ਇਸ ਪਾਸੇ ਦੀ Shambhu ਬਾਰਡਰ ਤੇ, ਜਿੱਥੋਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਬੈਰੀਕੇਡ ਹਟਾਉਣ ਵਾਸਤੇ ਇੰਤਜ਼ਾਮ ਆ, ਜੈਕਾਰੇ ਲੱਗ ਰਹੇ ਆ, ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ। ਤਾਂ ਇਹ ਤਸਵੀਰ Shambhu ਬਾਰਡਰ ਦੀ ਆ, ਜਿੱਥੇ ਇੱਕ ਪਾਸੇ ਵੱਡੇ ਇੰਤਜ਼ਾਮ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਆ, ਤਾਂ ਉੱਥੇ ਹੀ ਇਹ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਵੀ ਕੀਤੇ ਜਾ ਰਹੇ ਆ। ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਮੌਕੇ ਦੇ ਉੱਪਰ ਹੈ। ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ, ਬਾਬਾ ਜੀ ਕਿਵੇਂ ਦੇਖਦੇ ਹੋ, ਪੂਰੀ ਤਿਆਰੀ ਹੈ?
ਫੁੱਲ ਤਿਆਰੀ ਹੈ ਜੀ, ਫੁੱਲ ਤਿਆਰੀ ਪੂਰੀ।
ਕਹਿੰਦੇ ਪੂਰੀ ਤਿਆਰੀ ਹੈ ਇਧਰਲੇ ਬੰਨੇ ਸਾਡੀ ਵੀ। ਤਾਂ ਪਿਛਲੇ ਬੰਨੇ ਜ਼ਬਰਦਸਤ ਤਰੀਕੇ ਦੇ ਨਾਲ ਬੈਰੀਕੇਟਿੰਗ ਕੀਤੀ ਹੋਈ ਆ, ਪਰ ਬਚਾਅ ਕਰਨ ਵਾਸਤੇ ਤੁਹਾਨੂੰ ਲੱਗਦਾ ਕਿ ਬੈਰੀਕੇਡ ਹਿੱਲ ਜਾਣੇ ਇਹਦੇ ਨਾਲ?
ਬਾਬਾ ਜੀ ਇਹਦਾ ਗਏ ਸਮਝੋ, ਇਹਦਾ 10 ਮਿੰਟ ਲਾਉਣੇ ਆ ਅਸੀਂ ਨੇ, ਇਹਦਾ
ਸਾਂਸਰ ਪੱਟ ਲਵਾਂਗੇ ਇਹਨਾਂ।
ਇਹਦਾ 10 ਮਿੰਟ ਦਾ ਕੰਮ ਹੈ ਜੀ। ਅੱਗੇ ਵੀ ਪੱਟੇ ਤੇ ਪਹਿਲਾਂ ਵੀ ਲਾਏ ਤੇ ਇਹਨਾਂ ਨੇ, ਪਹਿਲਾਂ ਨਹੀਂ ਪੱਟੇ। ਆਹ ਨਹਿਰ 'ਚ ਜਾਣੇ ਆ ਸਾਰੇ, ਦੇਖਦੇ ਜਾਇਓ। ਹਾਂਜੀ, ਘੱਗਰ ਦੇ ਵਿੱਚ ਜਾਣਗੇ, ਟੋਏ ਪੱਟੇ ਆ ਨਾ, ਉਹ ਬੈਰੀਕੇਡਾਂ ਨਾਲ ਭਰਨੇ ਆ ਅਸੀਂ।
ਜਾਣਗੇ।
ਤਾਂ ਹੁਣ ਜਾਣ ਦੀ ਤਿਆਰੀ, ਅੱਗੇ ਜਾ ਰਹੇ ਹੋ ਜਾਂ ਰੁਕਣਾ ਅਜੇ?
ਤਿਆਰੀ ਆ ਸਾਡੀ।
11 ਵਜੇ ਦਾ
11 ਵਜੇ ਸਾਨੂੰ ਸਾਡੀਆਂ ਜਥੇਬੰਦੀਆਂ ਨੇ ਜਦੋਂ ਟਾਈਮ ਕਾਲ ਕਰਤੀ, ਅਸੀਂ ਜਦੇ ਪੱਟਣ ਸ਼ੁਰੂ ਕਰ ਦੇਣੇ ਜੀ।
ਤਾਂ ਹੀ ਕਹਿੰਦੇ ਕਿ ਅਸੀਂ ਬੈਰੀਕੇਡ ਭੰਨਣੇ ਸ਼ੁਰੂ ਕਰ ਦੇਣੇ ਆ। ਔਰ ਗੋਰੇ, ਤਿਆਰੀ ਆ ਪੂਰੀ?
ਪੂਰੀ ਤਿਆਰੀ ਹੈ ਵੀਰੇ।
N95 mask ਲਾਇਆ ਹੋਇਆ ਗੋਰੇ ਨੇ ਵੀ। ਤਾਂ ਗੋਰਾ ਹੁਣੀ ਵੀ ਹੈ ਔਰ ਗੋਰੇ ਹੁਣੀ ਵੀ।
ਚਲੋ ਕੋਈ
ਪੰਜਾਬ ਤੇ ਹਰਿਆਣੇ ਵਾਲਿਆਂ ਦਾ ਏਕਾ ਇੱਥੇ ਦੇਖਣ ਨੂੰ ਮਿਲ ਰਿਹਾ।
ਕੱਲ ਲੇਜ਼ਰ ਕਟਿੰਗ ਕਰਕੇ ਕੱਲ ਇੱਕ ਦਿਨ ਚ ਬਣਾਇਆ ਇਹ ਜੁਗਾੜ। ਹਾਂ,
ਇਹ ਕਾਢ ਕਿਹਦੀ ਹੈ?
ਇਹ ਤੇਰੇ ਭਰਾ ਦੀ ਹੀ ਆ।
ਅੱਛਾ, ਤਾਂ ਇਹ ਕਾਢ ਕੱਢੀ ਆ, ਕਹਿੰਦੇ ਅਸੀਂ ਕੱਲ ਇੱਕ ਦਿਨ 'ਚ ਸਾਰਾ ਕੁਝ ਤਿਆਰ ਕਰਾਇਆ। ਤੁਹਾਨੂੰ ਲੱਗਦਾ ਕਿ ਇਹ ਇੰਨਾ ਮਜ਼ਬੂਤ ਹੈਗਾ? ਇਹ ਵਿਚਾਲੇ ਖੋਖਲਾ ਤਾਂ ਨਹੀਂ ਜਾਂ 2 ਕੁਇੰਟਲ ਦਾ?
2 ਕੁਇੰਟਲ ਦਾ ਇਹ। ਹਾਂ।
2 ਕੁਇੰਟਲ ਦਾ ਗੋਰੇ ਹੁਣੀ ਕਹਿੰਦੇ ਕੱਲ ਚ ਤਿਆਰ ਕਰਾਇਆ, ਕਿਉਂਕਿ ਉਧਰ ਨੂੰ ਬੈਰੀਕੇਡ ਬਹੁਤ ਤਕੜੇ ਆ।
ਨਹੀਂ, ਇਹ ਟੁੱਟਣ ਵਾਲਾ ਨਹੀਂ ਹੈਗਾ। ਜਿਹੜੀਆਂ ਹੁੱਕਾਂ ਵੀ ਹੈਗੀਆਂ ਆਹ, ਇਹ ਪ੍ਰੋਪਰ ਉਹਦੀਆਂ ਸ਼ੀਟਸ ਦੀਆਂ ਵਾ। ਉਹਦੇ ਵਿੱਚੋਂ ਇਹਦੇ ਚ ਕੋਈ ਜੋੜ ਨਹੀਂ, ਜੁਆਇਨ ਨਹੀਂ ਹੈਗਾ। ਇਹ ਇੱਕ ਵੱਡੀ ਸ਼ੀਟ ਲੈ ਕੇ ਉਹਦੇ ਚੋਂ ਕਢਵਾਈਆਂ ਗਈਆਂ ਵਾ।
ਅੱਛਾ, ਤਾਂ ਇਹ ਇੰਤਜ਼ਾਮ ਹੈ, ਕਹਿੰਦੇ ਕਿ ਹਰ ਚੀਜ਼ ਦਾ ਇੰਤਜ਼ਾਮ ਹੋ ਜਾਂਦਾ। ਕਾਢ ਜਿਹੜੀ ਹੈ ਉਹ ਹਰੇਕ ਚੀਜ਼ ਦੀ ਨਿਕਲ ਆਉਂਦੀ ਹੁੰਦੀ ਆ। ਤਾਂ ਇਹ ਕਾਢ ਕੱਢੀ ਆ ਕਿਸਾਨਾਂ ਨੇ, ਤਾਂ ਜਿਵੇਂ ਕਹਿੰਦੇ ਹੁਕਮ ਹੋਇਆ ਉਸ ਤੋਂ ਬਾਅਦ ਫਿਰ ਅਸੀਂ ਦਿੱਲੀ ਵੱਲ ਨੂੰ ਚਾਲੇ ਪਾ ਦੇਣੇ। ਕਿਸਾਨ ਏਕਤਾ ਜਿੰਦਾਬਾਦ ਦੇ ਨਾਰੇ ਲੱਗ ਰਹੇ ਆ, ਪਿੱਛੇ ਜੈਕਾਰੇ ਛੱਡੇ ਜਾ ਰਹੇ ਆ। ਉਧਰੋਂ ਜਦੋਂ ਗੋਲੇ ਦਾਗੇ ਜਾਣਗੇ ਤਾਂ ਇਧਰੋਂ ਪਾਣੀ ਦਾ ਇੰਤਜ਼ਾਮ ਵੀ ਬਾਈ ਹੁਣਾਂ ਵੱਲੋਂ ਕੀਤਾ ਗਿਆ, ਕਿਉਂਕਿ ਜਦੋਂ ਉਧਰੋਂ ਗੋਲੇ ਦਾਗੇ ਜਾਣਗੇ ਤਾਂ ਇਧਰੋਂ ਕਹਿੰਦੇ ਅਸੀਂ ਪਾਣੀ ਪਾ ਕੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਡੈਡੀਕੇਸ਼ਨ ਹੈ, ਮੁੰਡੇ ਆਪ ਮੁਹਾਰੇ ਜਿਹੜੇ ਆ ਆਏ ਹੋਏ ਆ, ਤਾਂ ਇਹ ਡੈਡੀਕੇਸ਼ਨ ਹੈ ਇਹਨਾਂ ਦੀ, ਕਿਉਂਕਿ ਇਹ ਪੂਰੀ ਦੀ ਪੂਰੀ ਜਿਹੜੀ ਇਹਨਾਂ ਦੀ ਟੀਮ ਹੈ, ਕੰਨਾਂ ਦੇ ਵਿੱਚ ਏਅਰਬਡਸ ਲਾਏ ਹੋਏ ਆ। ਤੁਹਾਨੂੰ ਇਹ ਕਾਹਦੇ ਵਾਸਤੇ ਲਾਏ ਹੋਏ? ਬਚਾਅ ਕਰੂ ਤੁਹਾਨੂੰ ਲੱਗਦਾ ਹੈ?
ਬਚਾਅ ਵਾਸਤੇ ਬਾਈ। ਹਾਂਜੀ।
ਓਕੇ, ਜੇ ਕਹਿੰਦੇ ਕਿ ਨੋਇਸ ਜ਼ਿਆਦਾ ਕਰਨ ਵਾਸਤੇ ਕੋਈ ਡੀਬੀ ਵਧਾ ਕੇ ਕੋਈ ਉਧਰੋਂ ਜੰਤਰ ਛੱਡਿਆ ਜਾਂਦਾ ਤਾਂ ਕਿ ਕਿਸਾਨਾਂ ਨੂੰ ਖਦੇੜਿਆ ਜਾਵੇ, ਤਾਂ ਉਹਦੇ ਨਾਲ ਇਹਨਾਂ ਦੇ ਨਾਲ ਇਸ ਚੀਜ਼ ਦਾ ਬਚਾਅ ਹੋ ਜਾਣਾ। ਤਾਂ ਇਹ ਪਾਣੀ ਪਾਇਆ ਜਾਣਾ, ਅਗਲੇ ਬੰਨੇ ਇੰਤਜ਼ਾਮ ਹੈ। Shambhu ਬਾਰਡਰ ਦੀ ਤਸਵੀਰ ਆ। ਹਾਲਾਂਕਿ ਕਹਿੰਦੇ ਪੋਕਲੇਨ ਮਸ਼ੀਨ ਅਸੀਂ ਨਹੀਂ ਵਰਤਣੀ, ਪੋਕਲੇਨ ਮਸ਼ੀਨ ਦਾ ਇੰਤਜ਼ਾਮ ਕੀਤਾ ਤਾਂ ਹੋਇਆ, ਪਰ ਕਹਿੰਦੇ ਅਸੀਂ ਉਸ ਦੀ ਵਰਤੋਂ ਨਹੀਂ ਕਰਾਂਗੇ। ਕੀਤੀ ਹੋਈ ਆ, ਪਰ ਕਿਸਾਨਾਂ ਨੇ ਵੀ ਇਸ ਪਾਸੇ ਇੰਤਜ਼ਾਮ ਕੀਤਾ ਬੈਰੀਕੇਟਿੰਗ ਹਟਾਉਣ ਦਾ। ਤਾਂ ਇਹ ਪਹਿਲੇ ਟਰੈਕਟਰ ਆ, 4x4 tractor ਆ। 4x4 tractors ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਕਿ ਪਿੱਛੇ ਇੱਕ ਬਹੁਤ ਵੱਡਾ ਪਲਾਉ ਟਾਈਪ ਲਗਾਇਆ ਗਿਆ। ਤਾਂ Shambhu ਬਾਰਡਰ ਦੀ ਤਸਵੀਰ ਅਸੀਂ ਦਿਖਾਉਂਦੇ ਹਾਂ, ਬੈਰੀਕੇਡ ਹਟਾਉਣ ਵਾਸਤੇ ਪਲਾਉ ਦਾ ਇੰਤਜ਼ਾਮ ਕੀਤਾ ਗਿਆ। ਤਾਂ Shambhu ਬਾਰਡਰ ਤੇ ਅਸੀਂ ਇਸ ਵੇਲੇ ਤਸਵੀਰ ਦਿਖਾ ਰਹੇ ਹਾਂ, 4x4 tractor ਇਸ ਪਾਸੇ ਲਿਆਂਦੇ ਗਏ ਆ, ਇਹਨਾਂ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਆ। ਪਿਛਲੇ ਬੰਨੇ ਇੱਕ ਵੱਡਾ ਸਾਰਾ ਪਲਾਉ ਫਿੱਟ ਕੀਤਾ ਗਿਆ, ਜਿਹਦੇ ਨਾਲ ਬੈਰੀਕੇਟਿੰਗ ਹਟਾਉਣ ਦਾ ਇੰਤਜ਼ਾਮ ਹੈ। ਇਹ ਕਹਿੰਦੇ ਕਿ ਬੈਰੀਕੇਟਿੰਗ ਜਿਹੜੀ ਆ ਉਹ ਬਹੁਤ ਜ਼ਬਰਦਸਤ ਕੀਤੀ ਹੋਈ ਆ, ਤਾਂ ਉਹ ਇਹਦੇ ਨਾਲ ਹਟਾਈ ਜਾਏਗੀ। ਪਿੱਛੇ ਪੂਰਾ ਇੰਤਜ਼ਾਮ ਬਾਈ ਹੁਣਾਂ ਨੇ ਕੀਤਾ ਤਾਂ ਕਿ ਬਚਾਅ ਕੀਤਾ ਜਾ ਸਕੇ, ਜੇ ਕੋਈ ਗੋਲੇ ਜਾਂ ਗੋਲੀਆਂ ਚਲਾਈਆਂ ਜਾਂਦੀਆਂ ਤਾਂ ਉਹਨਾਂ ਤੋਂ ਬਚਾਅ ਇਹਦੇ ਨਾਲ ਕੀਤਾ ਜਾ ਸਕੇ। ਪਰ 4x4 tractor ਔਰ ਉੱਥੇ ਹੀ ਜਿਹੜਾ ਹੰਝੂ ਗੈਸ ਦੇ ਗੋਲਿਆਂ ਤੋਂ ਬਚਾਅ ਹੋਵੇ ਉਹਦੇ ਵਾਸਤੇ ਜੈਕਟਾਂ ਵੀ ਪਾਈਆਂ ਹੋਈਆਂ ਮੁੰਡਿਆਂ ਨੇ ਤੇ ਨਾਲ ਹੀ N95 mask ਵੀ ਪਾਏ ਹੋਏ ਆ। ਤਾਂ ਇਹ ਤਸਵੀਰ ਆ ਇਸ ਪਾਸੇ ਦੀ Shambhu ਬਾਰਡਰ ਤੇ, ਜਿੱਥੋਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਬੈਰੀਕੇਡ ਹਟਾਉਣ ਵਾਸਤੇ ਇੰਤਜ਼ਾਮ ਆ, ਜੈਕਾਰੇ ਲੱਗ ਰਹੇ ਆ, ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ।
ਤਾਂ ਇਹ ਤਸਵੀਰ Shambhu ਬਾਰਡਰ ਦੀ ਆ, ਜਿੱਥੇ ਇੱਕ ਪਾਸੇ ਵੱਡੇ ਇੰਤਜ਼ਾਮ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਆ, ਤਾਂ ਉੱਥੇ ਹੀ ਇਹ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਵੀ ਕੀਤੇ ਜਾ ਰਹੇ ਆ। ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਮੌਕੇ ਦੇ ਉੱਪਰ ਹੈ। ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ, ਬਾਬਾ ਜੀ ਕਿਵੇਂ ਦੇਖਦੇ ਹੋ, ਪੂਰੀ ਤਿਆਰੀ ਹੈ?
ਫੁੱਲ ਤਿਆਰੀ ਆ ਜੀ, ਫੁੱਲ ਤਿਆਰੀ ਪੂਰੀ।
ਕਹਿੰਦੇ ਪੂਰੀ ਤਿਆਰੀ ਆ। ਇਧਰਲੇ ਬੰਨੇ ਸਾਡੀ ਵੀ, ਤਾਂ ਪਿਛਲੇ ਬੰਨੇ ਜ਼ਬਰਦਸਤ ਤਰੀਕੇ ਦੇ ਨਾਲ ਬੈਰੀਕੇਟਿੰਗ ਕੀਤੀ ਹੋਈ ਆ, ਪਰ ਬਚਾਅ ਕਰਨ ਵਾਸਤੇ ਤੁਹਾਨੂੰ ਲੱਗਦਾ ਕਿ ਬੈਰੀਕੇਡ ਹਿੱਲ ਜਾਣੇ ਇਹਦੇ ਨਾਲ?
ਬਾਬਾ ਜੀ ਇਹਦਾ ਗਏ ਸਮਝੋ, ਇਹਦਾ 10 ਮਿੰਟ ਲਾਉਣੇ ਆ ਅਸੀਂ ਨੇ। ਇਹਦਾ
ਸਾਂਸਰ ਪੱਟ ਲਵਾਂਗੇ ਇਹਨਾਂ।
ਇਹਦਾ 10 ਮਿੰਟ ਦਾ ਕੰਮ ਹੈ ਜੀ। ਅੱਗੇ ਵੀ ਪੱਟੇ ਤੇ ਪਹਿਲਾਂ ਵੀ ਲਾਏ ਤੇ ਇਹਨਾਂ ਨੇ, ਪਹਿਲਾਂ ਨਹੀਂ ਪੱਟੇ। ਆਹ ਨਹਿਰ 'ਚ ਜਾਣੇ ਆ, ਸਾਰੇ ਦੇਖਦੇ ਜਾਇਓ। ਹਾਂਜੀ, ਘੱਗਰ ਦੇ ਵਿੱਚ ਜਾਣਗੇ, ਟੋਏ ਪੱਟੇ ਆ ਨਾ, ਉਹ ਬੈਰੀਗੇਟਾਂ ਨਾਲ ਭਰਨੇ ਆ ਅਸੀਂ।
ਜਾਣਗੇ। ਤਾਂ ਹੁਣ ਜਾਣ ਦੀ ਤਿਆਰੀ, ਅੱਗੇ ਜਾ ਰਹੇ ਹੋ ਕਿ ਰੁਕਣਾ ਅਜੇ?
ਸਾਡੀ 11 ਵਜੇ ਸਾਨੂੰ ਸਾਡੀਆਂ ਜਥੇਬੰਦੀਆਂ ਨੇ ਜਦੋਂ ਟਾਈਮ ਕਾਲ ਕਰਤੀ, ਅਸੀਂ ਜਦੇ ਪੱਟਣ ਸ਼ੁਰੂ ਕਰ ਦੇਣੇ ਜੀ।
11 ਵਜੇ ਦਾ ਟਾਈਮ ਤਾਂ ਹੀ ਕਹਿੰਦੇ ਕਿ ਅਸੀਂ ਬੈਰੀਕੇਡ ਭੰਨਣੇ ਸ਼ੁਰੂ ਕਰ ਦੇਣੇ ਆ। ਔਰ ਗੋਰੇ, ਤਿਆਰੀ ਹੈ ਪੂਰੀ?
ਪੂਰੀ ਤਿਆਰੀ ਹੈ ਵੀਰੇ।
N95 mask ਲਾਇਆ ਹੋਇਆ ਗੋਰੇ ਨੇ ਵੀ, ਤਾਂ ਗੋਰਾ ਹੁਣੀ ਵੀ ਹੈ ਔਰ ਗੋਰੇ ਹੁਣੀ ਵੀ।
ਚਲੋ ਕੋਈ
ਪੰਜਾਬ ਤੇ ਹਰਿਆਣੇ ਵਾਲਿਆਂ ਦਾ ਏਕਾ ਇੱਥੇ ਦੇਖਣ ਨੂੰ ਮਿਲ ਰਿਹਾ।
ਕੱਲ ਲੇਜ਼ਰ ਕਟਿੰਗ ਕਰਕੇ ਕੱਲ ਇੱਕ ਦਿਨ ਚ ਬਣਾਇਆ ਇਹ ਜੁਗਾੜ। ਹਾਂ,
ਇਹ ਕਾਰਡ ਕਿਹਦੀ ਹੈ?
ਇਹ ਤੇਰੇ ਭਰਾ ਦੀ ਹੀ ਆ।
ਤਾਂ ਇਹ ਕਾਰਡ ਕੱਢੀ ਆ, ਕਹਿੰਦੇ ਅਸੀਂ ਕੱਲ ਇੱਕ ਦਿਨ 'ਚ ਸਾਰਾ ਕੁਝ ਤਿਆਰ ਕਰਾਇਆ। ਤੁਹਾਨੂੰ ਲੱਗਦਾ ਕਿ ਇੰਨਾ ਮਜ਼ਬੂਤ ਹੈਗਾ ਇਹ? ਵਿਚਾਲੇ ਖੋਖਲਾ ਤਾਂ ਨਹੀਂ ਜਾਂ
2 ਕੁਇੰਟਲ ਦਾ ਇਹ। ਹਾਂ,
2 ਕੁਇੰਟਲ ਦਾ ਗੋਰੇ ਹੁਣੀ ਕਹਿੰਦੇ ਕੱਲ ਚ ਤਿਆਰ ਕਰਾਇਆ, ਕਿਉਂਕਿ ਉਧਰ ਨੂੰ ਬੈਰੀਕੇਡ ਬਹੁਤ ਤਕੜੇ ਆ।
ਨਹੀਂ, ਇਹ ਟੁੱਟਣ ਵਾਲਾ ਨਹੀਂ ਹੈਗਾ। ਜਿਹੜੀਆਂ ਹੁੱਕਾਂ ਵੀ ਹੈਗੀਆਂ ਆ, ਇਹ ਪ੍ਰੋਪਰ ਉਹਦੀਆਂ ਸ਼ੀਟਸ ਦੀਆਂ ਵਾ, ਉਹਦੇ ਵਿੱਚੋਂ ਇਹਦੇ ਚ ਕੋਈ ਜੋੜ ਨਹੀਂ, ਜੁਆਇਨ ਨਹੀਂ ਹੈਗਾ। ਇਹ ਇੱਕ ਵੱਡੀ ਸ਼ੀਟ ਲੈ ਕੇ ਉਹਦੇ ਚੋਂ ਕਢਵਾਈਆਂ ਗਈਆਂ ਵਾ।
ਅੱਛਾ, ਤਾਂ ਇਹ ਇੰਤਜ਼ਾਮ ਹੈ, ਕਹਿੰਦੇ ਕਿ ਹਰ ਚੀਜ਼ ਦਾ ਇੰਤਜ਼ਾਮ ਹੋ ਜਾਂਦਾ। ਕਾਰਡ ਜਿਹੜੀ ਹੈ ਉਹ ਹਰੇਕ ਚੀਜ਼ ਦੀ ਨਿਕਲ ਆਉਂਦੀ ਹੁੰਦੀ ਆ। ਤਾਂ ਇਹ ਕਾਰਡ ਕੱਢੀ ਆ ਕਿਸਾਨਾਂ ਨੇ, ਤਾਂ ਜਿਵੇਂ ਕਹਿੰਦੇ ਹੁਕਮ ਹੋਇਆ ਉਸ ਤੋਂ ਬਾਅਦ ਫਿਰ ਅਸੀਂ ਦਿੱਲੀ ਵੱਲ ਨੂੰ ਚਾਲੇ ਪਾ ਦੇਣੇ। ਕਿਸਾਨ ਏਕਤਾ ਜਿੰਦਾਬਾਦ ਦੇ ਨਾਰੇ ਲੱਗ ਰਹੇ ਆ, ਪਿੱਛੇ ਜੈਕਾਰੇ ਛੱਡੇ ਜਾ ਰਹੇ ਆ। ਉਧਰੋਂ ਜਦੋਂ ਗੋਲੇ ਦਾਗੇ ਜਾਣਗੇ ਤਾਂ ਇਧਰੋਂ ਪਾਣੀ ਦਾ ਇੰਤਜ਼ਾਮ ਵੀ ਬਾਈ ਹੁਣਾਂ ਵੱਲੋਂ ਕੀਤਾ ਗਿਆ, ਕਿਉਂਕਿ ਜਦੋਂ ਉਧਰੋਂ ਗੋਲੇ ਦਾਗੇ ਜਾਣਗੇ ਤਾਂ ਇਧਰੋਂ ਕਹਿੰਦੇ ਅਸੀਂ ਪਾਣੀ ਪਾ ਕੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਡੈਡੀਕੇਸ਼ਨ ਹੈ, ਮੁੰਡੇ ਆਪ ਮੁਹਾਰੇ ਜਿਹੜੇ ਆ ਆਏ ਹੋਏ ਆ, ਤਾਂ ਇਹ ਡੈਡੀਕੇਸ਼ਨ ਹੈ ਇਹਨਾਂ ਦੀ, ਕਿਉਂਕਿ ਇਹ ਪੂਰੀ ਦੀ ਪੂਰੀ ਜਿਹੜੀ ਇਹਨਾਂ ਦੀ ਟੀਮ ਹੈ, ਕੰਨਾਂ ਦੇ ਵਿੱਚ ਏਅਰਬਡਸ ਲਾਏ ਹੋਏ ਆ। ਤੁਹਾਨੂੰ ਇਹ ਕਾਹਦੇ ਵਾਸਤੇ ਲਾਏ ਹੋਏ? ਬਚਾਅ ਕਰੂ ਤੁਹਾਨੂੰ ਲੱਗਦਾ?
ਬਚਾਅ ਵਾਸਤੇ ਬਾਈ। ਹਾਂਜੀ ਹਾਂਜੀ।
ਓਕੇ, ਜੇ ਕਹਿੰਦੇ ਕਿ ਨੋਇਸ ਜ਼ਿਆਦਾ ਕਰਨ ਵਾਸਤੇ ਕੋਈ ਡੀਬੀ ਵਧਾ ਕੇ ਕੋਈ ਉਧਰੋਂ ਜੰਤਰ ਛੱਡਿਆ ਜਾਂਦਾ ਤਾਂ ਕਿ ਕਿਸਾਨਾਂ ਨੂੰ ਖਦੇੜਿਆ ਜਾਵੇ, ਤਾਂ ਉਹਦੇ ਨਾਲ ਇਹਨਾਂ ਦੇ ਨਾਲ ਇਸ ਚੀਜ਼ ਦਾ ਬਚਾਅ ਹੋ ਜਾਣਾ। ਤਾਂ ਇਹ ਪਾਣੀ ਪਾਇਆ ਜਾਣਾ, ਅਗਲੇ ਬੰਨੇ ਇੰਤਜ਼ਾਮ ਹੈ। Shambhu ਬਾਰਡਰ ਦੀ ਤਸਵੀਰ ਆ। ਹਾਲਾਂਕਿ ਕਹਿੰਦੇ ਪੋਕਲੇਨ ਮਸ਼ੀਨ ਅਸੀਂ ਨਹੀਂ ਵਰਤਣੀ, ਪੋਕਲੇਨ ਮਸ਼ੀਨ ਦਾ ਇੰਤਜ਼ਾਮ ਕੀਤਾ ਤਾਂ ਹੋਇਆ, ਪਰ ਕਹਿੰਦੇ ਅਸੀਂ ਉਸ ਦੀ ਵਰਤੋਂ ਨਹੀਂ ਕਰਾਂਗੇ। ਕੀਤੀ ਹੋਈ ਆ, ਪਰ ਕਿਸਾਨਾਂ ਨੇ ਵੀ ਇਸ ਪਾਸੇ ਇੰਤਜ਼ਾਮ ਕੀਤਾ ਬੈਰੀਕੇਟਿੰਗ ਹਟਾਉਣ ਦਾ। ਤਾਂ ਇਹ ਪਹਿਲੇ ਟਰੈਕਟਰ ਆ, 4x4 tractor ਆ। 4x4 tractors ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਕਿ ਪਿੱਛੇ ਇੱਕ ਬਹੁਤ ਵੱਡਾ ਪਲਾਉ ਟਾਈਪ ਲਗਾਇਆ ਗਿਆ। ਤਾਂ Shambhu ਬਾਰਡਰ ਦੀ ਤਸਵੀਰ ਅਸੀਂ ਦਿਖਾਉਂਦੇ ਹਾਂ, ਬੈਰੀਕੇਡ ਹਟਾਉਣ ਵਾਸਤੇ ਪਲਾਉ ਦਾ ਇੰਤਜ਼ਾਮ ਕੀਤਾ ਗਿਆ। ਤਾਂ Shambhu ਬਾਰਡਰ ਤੇ ਅਸੀਂ ਇਸ ਵੇਲੇ ਤਸਵੀਰ ਦਿਖਾ ਰਹੇ ਹਾਂ, 4x4 tractor ਇਸ ਪਾਸੇ ਲਿਆਂਦੇ ਗਏ ਆ, ਇਹਨਾਂ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਆ। ਪਿਛਲੇ ਬੰਨੇ ਇੱਕ ਵੱਡਾ ਸਾਰਾ ਪਲਾਉ ਫਿੱਟ ਕੀਤਾ ਗਿਆ, ਜਿਹਦੇ ਨਾਲ ਬੈਰੀਗੇਟਿੰਗ ਹਟਾਉਣ ਦਾ ਇੰਤਜ਼ਾਮ ਹੈ। ਇਹ ਕਹਿੰਦੇ ਕਿ ਬੈਰੀਗੇਟਿੰਗ ਜਿਹੜੀ ਆ ਉਹ ਬਹੁਤ ਜ਼ਬਰਦਸਤ ਕੀਤੀ ਹੋਈ ਆ, ਤਾਂ ਉਹ ਇਹਦੇ ਨਾਲ ਹਟਾਈ ਜਾਏਗੀ। ਪਿੱਛੇ ਪੂਰਾ ਇੰਤਜ਼ਾਮ ਬਾਈ ਹੁਣਾਂ ਨੇ ਕੀਤਾ ਤਾਂ ਕਿ ਬਚਾਅ ਕੀਤਾ ਜਾ ਸਕੇ, ਜੇ ਕੋਈ ਗੋਲੇ ਜਾਂ ਗੋਲੀਆਂ ਚਲਾਈਆਂ ਜਾਂਦੀਆਂ ਤਾਂ ਉਹਨਾਂ ਤੋਂ ਬਚਾਅ ਇਹਦੇ ਨਾਲ ਕੀਤਾ ਜਾ ਸਕੇ। ਪਰ 4x4 tractor ਔਰ ਉੱਥੇ ਹੀ ਜਿਹੜਾ ਹੰਝੂ ਗੈਸ ਦੇ ਗੋਲਿਆਂ ਤੋਂ ਬਚਾਅ ਹੋਵੇ, ਉਹਦੇ ਵਾਸਤੇ ਜੈਕਟਾਂ ਵੀ ਪਾਈਆਂ ਹੋਈਆਂ ਮੁੰਡਿਆਂ ਨੇ ਤੇ ਨਾਲ ਹੀ N95 mask ਵੀ ਪਾਏ ਹੋਏ ਆ। ਤਾਂ ਇਹ ਤਸਵੀਰ ਆ ਇਸ ਪਾਸੇ ਦੀ Shambhu ਬਾਰਡਰ ਤੇ, ਜਿੱਥੋਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਬੈਰੀਕੇਡ ਹਟਾਉਣ ਵਾਸਤੇ ਇੰਤਜ਼ਾਮ ਆ, ਜਕਾਰੇ ਲੱਗ ਰਹੇ ਆ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ। ਤਾਂ ਇਹ ਤਸਵੀਰ Shambhu ਬਾਰਡਰ ਦੀ ਆ, ਜਿੱਥੇ ਇੱਕ ਪਾਸੇ ਵੱਡੇ ਇੰਤਜ਼ਾਮ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਆ, ਤਾਂ ਉੱਥੇ ਹੀ ਇਹ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਵੀ ਕੀਤੇ ਜਾ ਰਹੇ ਆ। ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਮੌਕੇ ਦੇ ਉੱਪਰ ਹੈ। ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ, ਬਾਬਾ ਜੀ ਕਿਵੇਂ ਦੇਖਦੇ ਹੋ, ਪੂਰੀ ਤਿਆਰੀ ਹੈ?
ਫੁੱਲ ਤਿਆਰੀ ਆ ਜੀ, ਫੁੱਲ ਤਿਆਰੀ ਪੂਰੀ।
ਕਹਿੰਦੇ ਪੂਰੀ ਤਿਆਰੀ ਆ। ਇਧਰਲੇ ਬੰਨੇ ਸਾਡੀ ਵੀ, ਤਾਂ ਪਿਛਲੇ ਬੰਨੇ ਜ਼ਬਰਦਸਤ ਤਰੀਕੇ ਦੇ ਨਾਲ ਬੈਰੀਕੇਟਿੰਗ ਕੀਤੀ ਹੋਈ ਆ, ਪਰ ਬਚਾਅ ਕਰਨ ਵਾਸਤੇ ਤੁਹਾਨੂੰ ਲੱਗਦਾ ਕਿ ਬੈਰੀਕੇਡ ਹਿੱਲ ਜਾਣੇ ਇਹਦੇ ਨਾਲ?
ਬਾਬਾ ਜੀ ਇਹਦਾ ਗਏ ਸਮਝੋ, ਇਹਦਾ 10 ਮਿੰਟ ਲਾਉਣੇ ਆ ਅਸੀਂ ਨੇ। ਇਹਦਾ ਪੱਟ ਕੇ ਰੱਖ ਤੇ ਇਹਦਾ 10 ਮਿੰਟ ਦਾ ਕੰਮ ਹੈ ਜੀ।
ਸਾਂਸਰ ਪੱਟ ਲਵਾਂਗੇ ਨਾ।
ਅੱਗੇ ਵੀ ਪੱਟੇ ਤੇ ਪਹਿਲਾਂ ਵੀ ਲਾਏ ਤੇ ਇਹਨਾਂ ਨੇ, ਪਹਿਲਾਂ ਨਹੀਂ ਪੱਟੇ। ਆਂਹਦਾ ਨਹਿਰ 'ਚ ਜਾਣੇ ਆ, ਸਾਰੇ ਦੇਖਦੇ ਜਾਇਓ। ਹਾਂਜੀ, ਘੱਗਰ ਦੇ ਵਿੱਚ ਜਾਣਗੇ।
ਘੱਗਰ 'ਚ ਜਾਣਗੇ।
ਟੋਏ ਪੱਟੇ ਆ ਨਾ, ਉਹ ਬੈਰੀਗੇਟਾਂ ਨਾਲ ਭਰਨੇ ਆ ਅਸੀਂ।
ਤਾਂ ਹੁਣ ਜਾਣ ਦੀ ਤਿਆਰੀ, ਅੱਗੇ ਜਾ ਰਹੇ ਹੋ ਤੇ ਰੁਕਣਾ ਅਜੇ 11 ਵਜੇ ਦਾ ਟਾਈਮ?
ਸਾਡੀ 11 ਵਜੇ ਸਾਨੂੰ ਸਾਡੀਆਂ ਜਥੇਬੰਦੀਆਂ ਨੇ ਜਦੋਂ ਟਾਈਮ ਕਾਲ ਕਰਤੀ, ਅਸੀਂ ਜਦੇ ਪੱਟਣ ਸ਼ੁਰੂ ਕਰ ਦੇਣੇ ਜੀ।
ਤਾਂ ਹੀ ਕਹਿੰਦੇ ਕਿ ਅਸੀਂ ਬੈਰੀਕੇਡ ਭੰਨਣੇ ਸ਼ੁਰੂ ਕਰ ਦੇਣੇ ਆ। ਔਰ ਗੋਰੇ, ਤਿਆਰੀ ਹੈ ਪੂਰੀ?
ਪੂਰੀ ਤਿਆਰੀ ਹੈ ਵੀਰੇ।
N95 mask ਲਾਇਆ ਹੋਇਆ ਗੋਰੇ ਨੇ ਵੀ। ਤਾਂ ਗੋਰਾ ਹੁਣੀ ਵੀ ਹੈ ਔਰ ਗੋਰੇ ਹੁਣੀ ਵੀ।
ਚਲੋ ਕੋਈ
ਪੰਜਾਬ ਤੇ ਹਰਿਆਣੇ ਵਾਲਿਆਂ ਦਾ ਏਕਾ ਇੱਥੇ ਦੇਖਣ ਨੂੰ ਮਿਲ ਰਿਹਾ।
ਕੱਲ ਲੇਜ਼ਰ ਕਟਿੰਗ ਕਰਕੇ ਕੱਲ ਇੱਕ ਦਿਨ ਚ ਬਣਾਇਆ ਇਹ ਜੁਗਾੜ। ਹਾਂ,
ਇਹ ਕਾਢ ਕਿਹਦੀ ਹੈ?
ਇਹ ਤੇਰੇ ਭਰਾ ਦੀ ਹੀ ਆ।
ਅੱਛਾ, ਤਾਂ ਇਹ ਕਾਢ ਕੱਢੀ ਆ, ਕਹਿੰਦੇ ਅਸੀਂ ਕੱਲ ਇੱਕ ਦਿਨ 'ਚ ਸਾਰਾ ਕੁਝ ਤਿਆਰ ਕਰਾਇਆ। ਤੁਹਾਨੂੰ ਲੱਗਦਾ ਕਿ ਇੰਨਾ ਮਜ਼ਬੂਤ ਹੈਗਾ ਇਹ? ਵਿਚਾਲੇ ਖੋਖਲਾ ਤਾਂ ਨਹੀਂ ਜਾਂ 2 ਕੁਇੰਟਲ ਦਾ?
2 ਕੁਇੰਟਲ ਦਾ ਇਹ। ਹਾਂ,
2 ਕੁਇੰਟਲ ਦਾ ਗੋਰੇ ਹੁਣੀ ਕਹਿੰਦੇ ਕੱਲ ਚ ਤਿਆਰ ਕਰਾਇਆ, ਕਿਉਂਕਿ ਉਧਰ ਨੂੰ ਬੈਰੀਕੇਡ ਬਹੁਤ ਤਕੜੇ ਆ।
ਨਹੀਂ, ਇਹ ਟੁੱਟਣ ਵਾਲਾ ਨਹੀਂ ਹੈਗਾ। ਜਿਹੜੀਆਂ ਹੁੱਕਾਂ ਵੀ ਹੈਗੀਆਂ ਆਹ, ਇਹ ਪ੍ਰੋਪਰ ਉਹਦੀਆਂ ਸ਼ੀਟਸ ਦੀਆਂ ਵਾ, ਉਹਦੇ ਵਿੱਚੋਂ ਇਹਦੇ ਚ ਕੋਈ ਜੋੜ ਨਹੀਂ, ਜੁਆਇਨ ਨਹੀਂ ਹੈਗਾ। ਇਹ ਇੱਕ ਵੱਡੀ ਸ਼ੀਟ ਲੈ ਕੇ ਉਹਦੇ ਚੋਂ ਕਢਵਾਈਆਂ ਗਈਆਂ ਵਾ।
ਅੱਛਾ, ਤਾਂ ਇਹ ਇੰਤਜ਼ਾਮ ਆ, ਕਹਿੰਦੇ ਕਿ ਹਰ ਚੀਜ਼ ਦਾ ਇੰਤਜ਼ਾਮ ਹੋ ਜਾਂਦਾ। ਕਾਢ ਜਿਹੜੀ ਹੈ ਉਹ ਹਰੇਕ ਚੀਜ਼ ਦੀ ਨਿਕਲ ਆਉਂਦੀ ਹੁੰਦੀ ਆ। ਤਾਂ ਇਹ ਕਾਢ ਕੱਢੀ ਆ ਕਿਸਾਨਾਂ ਨੇ, ਤਾਂ ਜਿਵੇਂ ਕਹਿੰਦੇ ਹੁਕਮ ਹੋਇਆ ਉਸ ਤੋਂ ਬਾਅਦ ਫਿਰ ਅਸੀਂ ਦਿੱਲੀ ਵੱਲ ਨੂੰ ਚਾਲੇ ਪਾ ਦੇਣੇ। ਕਿਸਾਨ ਏਕਤਾ ਜਿੰਦਾਬਾਦ ਦੇ ਨਾਰੇ ਲੱਗ ਰਹੇ ਆ, ਪਿੱਛੇ ਜੈਕਾਰੇ ਛੱਡੇ ਜਾ ਰਹੇ ਆ। ਉਧਰੋਂ ਜਦੋਂ ਗੋਲੇ ਦਾਗੇ ਜਾਣਗੇ ਤਾਂ ਇਧਰੋਂ ਪਾਣੀ ਦਾ ਇੰਤਜ਼ਾਮ ਵੀ ਬਾਈ ਹੁਣਾਂ ਵੱਲੋਂ ਕੀਤਾ ਗਿਆ, ਕਿਉਂਕਿ ਜਦੋਂ ਉਧਰੋਂ ਗੋਲੇ ਦਾਗੇ ਜਾਣਗੇ ਤਾਂ ਇਧਰੋਂ ਕਹਿੰਦੇ ਅਸੀਂ ਪਾਣੀ ਪਾ ਕੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਡੈਡੀਕੇਸ਼ਨ ਹੈ, ਮੁੰਡੇ ਆਪ ਮੁਹਾਰੇ ਜਿਹੜੇ ਆ ਆਏ ਹੋਏ ਆ, ਤਾਂ ਇਹ ਡੈਡੀਕੇਸ਼ਨ ਹੈ ਇਹਨਾਂ ਦੀ, ਕਿਉਂਕਿ ਇਹ ਪੂਰੀ ਦੀ ਪੂਰੀ ਜਿਹੜੀ ਇਹਨਾਂ ਦੀ ਟੀਮ ਹੈ, ਕੰਨਾਂ ਦੇ ਵਿੱਚ ਏਅਰਬਡਸ ਲਾਏ ਹੋਏ ਆ। ਤੁਹਾਨੂੰ ਇਹ ਕਾਹਦੇ ਵਾਸਤੇ ਲਾਏ ਹੋਏ? ਬਚਾਅ ਕਰੂ ਤੁਹਾਨੂੰ ਲੱਗਦਾ ਹੈ?
ਬਚਾਅ ਵਾਸਤੇ ਬਾਈ। ਹਾਂਜੀ ਹਾਂਜੀ।
ਓਕੇ, ਜੇ ਕਹਿੰਦੇ ਕਿ